ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲਾਂਗੇ ਜੀ ਗੁਰਦੁਆਰਾ ਮੰਜੀ ਸਾਹਿਬ, ਜੋ ਕਿ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਪਿੰਡ ਆਲੋਅਰਖ ਵਿਖੇ ਬਣਿਆ ਹੋਇਆ ਹੈ। ਆਪਾਂ ਉੱਥੇ ਜਾ ਰਹੇ ਹਾਂ ਅੱਜ, ਤੁਹਾਨੂੰ ਜਾ ਕੇ ਦਰਸ਼ਨ ਕਰਾਵਾਂਗੇ, ਸਾਰਾ ਦਿਖਾਵਾਂਗੇ। ਆਪਣੇ ਬਲੌਗ ਨਾਲ ਬਣੇ ਰਹੋ ਸਾਰੇ ਬਲੌਗ ਨਾਲ, ਤੇ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ।
ਜੁੜੇ ਰਹੋ ਬਲੌਗ ਨਾਲ। ਹਾਂਜੀ।
ਫੇਰ
ਸਾਹਿਬਜ਼ਾਦਿਆਂ ਦੇ ਵੱਡੇ ਸਾਹਿਬਜ਼ਾਦਿਆਂ ਦਾ ਉਰੇ ਹੋ ਗਿਆ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ ਆਲੋਅਰਖ ਸੰਗਰੂਰ ਵਿਖੇ ਪਹੁੰਚੇ ਜੀ। ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਗੁਰਦੁਆਰਾ ਸਾਹਿਬ, ਦਰਸ਼ਨ ਕਰਾਵਾਂਗੇ। ਆਪਣੇ ਬਲੌਗ ਨਾਲ ਬਣੇ ਰਹੋ ਸਾਰੇ ਨਾਲ, ਤੇ ਇਤਿਹਾਸ ਬਾਰੇ ਵੀ ਤੁਹਾਨੂੰ ਜਾਣੂ ਕਰਾਵਾਂਗੇ। ਪਹਿਲੀ ਵਾਰ ਪਹੁੰਚੇ ਹਾਂ ਅੱਜ ਆਲੋਅਰਖ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਜੋ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੀਵਾਨ ਟੋਡਰਮੱਲ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ, ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਬਹੁਤ ਪੁਰਾਤਨ ਸਥਾਨ ਬਣਿਆ ਹੋਇਆ ਇਹ, ਨੂੰ ਆਪਾਂ ਦਿਖਾਉਂਦੇ ਹਾਂ ਜੀ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਤੇ ਦੀਵਾਨ ਟੋਡਰਮੱਲ ਉਹਨਾਂ ਦੀ ਯਾਦ 'ਚ ਬਣਿਆ ਹੋਇਆ। ਬੰਦ ਕਰ ਦਿਓ ਬੇਟਾ।
ਜੈ ਆਪ ਰਚਿਓ ਕਰਤੰਤ ਅਪਾਰ, ਤੈ ਪੂਰਨ ਕੀਨੋ ਵਿਸਾਰ।
ਅੱਜ ਪਹੁੰਚੇ ਸੀ ਆਪਾਂ। ਹੁਣ ਇੱਥੇ ਕੜਾਹ ਪ੍ਰਸ਼ਾਦ ਤਿਆਰ ਕਰਨਾ ਜੀ, ਲਿਆ ਜਾਂਦਾ।
ਆਦਿ ਜੰਜਾਲ ਮਾਇਆ ਜੰਜਾਲ।
ਦੇਖੋ ਨਿਸ਼ਾਨ ਸਾਹਿਬ ਜੀ।
ਆਪਨ ਨਾਲ ਆਵੈ, ਜਿਸ ਭਾਵੈ ਤਿਸ ਵੇਸ ਆਵੈ।
ਚਲੋ ਚਲੋ ਬੇਟਾ।
ਜੀ ਜੰਤ ਕੇ ਠਾਕੁਰਾ ਆਪੇ ਵਰਤਨ ਹਾਰ। ਨਾਨਕ ਏਕੋ ਪਸਰਿਆ ਦੂਜਾ ਕੈ ਦ੍ਰਿਸ਼ਟਾਰ।
ਅਸ਼ਟਪਦੀ।
ਪਰੀ ਆਪ ਕਥੈ ਆਪ ਸੁਣਨੈ ਹਾਰ, ਆਪੇ ਏਕ ਆਪ ਵਿਸਥਾਰ।
ਤਾਂ ਤਿਸ ਭਾਵੈ ਤਾਂ ਸ੍ਰਿਸ਼ਟ ਪਾਏ, ਆਪਣੇ ਭਾਣੈ ਲਏ ਸੁਣਾਏ।
ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਰਤ ਸਭ ਜਗਤ ਪਰੋਏ।
ਜਾ ਕੋ ਪ੍ਰਭ ਆਪ ਜੀਉ ਆਪ ਜਾਏ, ਸਤਿਨਾਮ ਸਵੇ ਜਨ ਪਾਏ।
ਸੋ ਸਮਦਰਸੀ ਤਤ ਕਾ ਬੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ।
ਜੀ ਜੰਤ ਸਭਨਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ।
ਜਿਸ ਰਾਖੇ ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮਨੋ ਵਿਸਾਰੈ।
ਜਿਸ ਤਾਰ ਭਵ ਤਾਨ ਕੋ ਜਾਏ, ਸਭ ਸੇ ਏਕ ਨਿਰੰਜਨ ਰਾਏ।
ਜੀ ਕੀ ਜੁਗਤ ਜਾ ਕੈ ਸਭ ਹਾਥ, ਅੰਤਰ ਬਾਹਰ ਜਾਣੈ ਸਾਥ।
ਕੌਣ ਆਧਾਰ ਬੈਂਤ ਪਾਏ, ਨਾਨਕ ਦਾਸ ਸਦਾ ਬਲਿਹਾਰੇ।
ਪੂਰਨ ਸਾਧ ਸੰਗ ਕਰੇ ਆਨੰਦ, ਸੁਣਿਆ ਵੇਖਣ ਪਰਮਾਨੰਦ।
ਲਓ ਜੀ, ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ ਮਿਹਰ ਕਰੇ। ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ। ਵਾਹਿਗੁਰੂ ਜੀ।
ਮਾਤਾ ਗੁਜਰ ਕੌਰ ਦੇ ਪਵਿੱਤਰ ਚਰਨ।
ਜਿਸ ਮਨ ਵਸੈ ਸੋ ਤੇ ਹਰ, ਤਾ ਕੈ ਨਿਰਖ ਨ ਆਵਤ ਪਾਰ।
ਆਮੇ ਵੇਲ
ਮਨ ਪ੍ਰਸਾਦ।
ਹੂੰ
ਸਤ ਸੰਤਾਂ ਕਰ ਕਬੀਰਾ, ਨਾਮ ਪ੍ਰਭੂ ਕਾ ਲਾਗੈ ਮੀਠਾ।
ਹਾਂਜੀ, ਰੱਖ ਲਓ ਬਈ ਇੱਕ ਮਿੰਟ।
ਨਾਮ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਕਾ ਸ਼ਾਮ।
ਕਰੋ ਜੀ ਦਰਸ਼ਨ। ਦਵਾਈ ਪਾ ਲਿਓ ਲੈ ਫੜਾ ਉੱਥੇ।
ਜਿਨ ਦੇਖੈ ਤਿਸ ਆਪ ਜਾਏ, ਜੇ ਨਾਨਕ ਤਿਸ ਜਨ ਸੋਝੀ ਪਾਏ।
ਸੁੱਕਾ ਸੰਸਥਾਨ ਹੈ ਜੀ ਇਹ। ਸਰੋਵਰ ਸਾਹਿਬ ਦਰਸ਼ਨ ਕਰਾਵਾਂਗੇ ਤੁਹਾਨੂੰ।
ਸਤਿਨਾਮ ਸਭ ਪਿਆਰ, ਸਰਬ ਲੋਕ ਪੂਰਨ ਕਿਰਪਾਲ।
ਤਿੰਨ ਤਿੰਨ ਪਰਬਤ ਹੈ ਪਾਰ ਬ੍ਰਹਮ, ਜੈ ਕੀ ਆਗਿਆ ਤੈ
ਬੀਬੀਆਂ ਦੇ ਅੱਡ ਬਣਿਆ ਹੋਇਆ ਸਥਾਨ ਜੀ, ਤੇ ਇੱਧਰ ਕੰਮ ਚੱਲ ਰਿਹਾ, ਨਾਲ ਦੀ ਨਾਲ ਬਿਲਡਿੰਗ ਬਣ ਰਹੀ ਆ।
ਪੌਣ ਪਾਣੀ ਜਲ ਪੈਂਤਰ ਮਾਹੇ, ਚਾਰ ਕੁੰਟ ਦੈ ਦਿਸੈ ਸਮਾਹੇ।
ਦੇਖੋ ਜੀ ਮੱਛੀਆਂ, ਤੇ ਕਰੀਏ ਦਰਸ਼ਨ ਨਾਲ ਆਪਾਂ।
ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਮ
ਦੇਖੋ ਜੀ ਕਿੰਨੀਆਂ ਪਿਆਰੇ ਪਿਆਰੇ ਮੱਛੀਆਂ ਨੇ।
ਵੇਦ ਪੁਰਾਣ ਸਿਮਰਤ ਮਹਿ ਦੇਖ, ਅਖਰ ਪੂਰਨ ਅਖਰ ਮਹਿ ਏਕ।
ਬਾਣੀ ਸਰਬੀ ਸਭ ਕੋ ਸੁਣੈ, ਆਖਣ ਡੋਲ ਨਾ ਕਬਹੂੰ ਡੋਲੈ।
ਸਰਬ ਕਲਾ ਕਰ ਖੇਲੈ ਖੇਲ, ਮੋਲ ਨ ਪਾਈਐ ਗੁਣ ਅਮੋਲ।
ਸਰਬ ਜੋਤ ਮੈਂ ਜਾ ਕੀ ਜੋਤ, ਧਾਰੇ ਉਸਾਨੀ
ਇਹ ਬਹੁਤ ਪਵਿੱਤਰ ਸਥਾਨ ਹੈ ਜੀ ਆਲੋਅਰਖ,
ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮੈਂ ਏ ਵਿਸਾਸ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਆਲੋਅਰਖ, ਜਿੱਥੇ ਕਿ ਗੁਰਦੁਆਰਾ ਸਾਹਿਬ ਮੰਜੀ ਸਾਹਿਬ
ਸੰਤ ਜਨਾ ਕਾ ਪ੍ਰੀਤਮ ਸਭ ਬ੍ਰਹਮ, ਸੰਤ ਜਨਾ ਕਾ
ਸੰਤ ਜਨਾ ਸੁਣੇ ਸੁਭ ਬਚਨ, ਸਰਬ ਵਿਆਪੀ ਰਾਮ ਸੰਗ ਰਚਨਾ।
ਤੇ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਥਾਨ ਬਣਿਆ ਹੋਇਆ ਬਹੁਤ ਸੁੰਦਰ। ਅੱਜ ਪਹੁੰਚੇ ਸੀ ਆਪਾਂ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਨਾ ਤੁਸੀਂ ਵੀ ਕਰੋ ਦਰਸ਼ਨ ਤੇ ਅਸੀਂ ਵੀ ਤੁਹਾਡੇ ਬਹਾਨੇ ਨਾਲ ਕਰ ਲਾਂਗੇ, ਸਾਡੇ ਬਹਾਨੇ ਨਾਲ ਤੁਸੀਂ ਕਰ ਲਿਓ।
ਜੋ ਜੋ ਨਾਮੈ, ਕਰਮ ਜਾਣੈ।
ਆਪ ਸਤ ਕੀਆ ਤਾਂ ਆਪਣ ਜਸ ਆਪੇ ਕੀਨਾ।
ਪਾਣੀ ਪੀ ਲਓ ਉੱਥੇ। ਦੇਖੋ ਜੀ, ਬਹੁਤ ਪਵਿੱਤਰ ਸਥਾਨ ਬਣਿਆ ਹੋਇਆ ਗੁਰਦੁਆਰਾ ਮੰਜੀ ਸਾਹਿਬ।
ਸਭ ਕੈ ਮਧ ਅਵਰ ਹੈ, ਜੋ ਕੁਝ ਕਹਿਣਾ ਸੋ ਆਪੇ ਕਹੈ।
ਦੀਵਾਨ ਹਾਲ ਹੈਗਾ ਜੀ, ਇੱਧਰ ਦੀਵਾਨ ਹਾਲ ਬਣਿਆ ਹੋਇਆ, ਦੀਵਾਨ ਲੱਗਦੇ ਰਹਿੰਦੇ ਆ ਇੱਥੇ।
ਤਿਸੈ ਹੋਏ ਸੁਨਾਹੀ ਬੁਰਾ, ਉਰੈ ਕਹੋ ਕਿਨੈ ਕਛੁ ਕਰਾ।
ਲੰਗਰ ਹਾਲ ਆ ਗਿਆ ਜੀ, ਲੰਗਰ ਤਿਆਰ ਹੁੰਦਾ, ਰਸੋਈ ਘਰ ਕਹਿ ਦਈਏ, ਇਹ ਲੰਗਰ ਹਾਲ ਹੈ ਜੀ।
ਆਪ ਸਾਚ ਧਾਰੀ ਸਭ ਸਾਚ, ਓਤ ਪੋਤ ਆਪਨ ਸੰਗ ਰਾਚ।
ਇਹ ਪਵਿੱਤਰ ਸਥਾਨ ਹੈ ਵੀ। ਲੰਗਰ ਚੱਲ ਰਿਹਾ ਜੀ ਨਾਲ ਦੀ ਨਾਲ। ਲੰਗਰ ਵੈਸੇ ਆਪਾਂ ਛਕਿਆ ਹੋਇਆ ਅੱਜ, ਜਿਹਨੇ ਨਹੀਂ ਛਕਾਂਗੇ।
ਪ੍ਰਵਾਨ ਗੁਰ ਪ੍ਰਸਾਦ ਨਾਨਕ।
ਪਾਣੀ ਪਿਆ ਪਿਆ ਦੇ ਪਾਣੀ ਨੂੰ ਗਲਾਸ ਪਾ ਕੇ ਦੇ ਦੇ। ਦੇਖੋ ਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਤੇ ਦੀਵਾਨ ਟੋਡਰਮੱਲ, ਆਲੋਅਰਖ ਸੰਗਰੂਰ। ਅੱਜ ਆਪਾਂ ਪਹੁੰਚੇ ਸੀਗੇ, ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਨਾਲ ਬਲੌਗ ਬਣਾ ਕੇ ਤੁਹਾਨੂੰ ਵੀ ਦਰਸ਼ਨ ਕਰਾ ਰਹੇ ਹਾਂ ਆਪਾਂ। ਜੀ ਤੁਹਾਨੂੰ ਆਪਾਂ ਇਤਿਹਾਸ ਬਾਰੇ ਵੀ ਜਾਣ ਜਾਣਕਾਰ ਕਰਾਵਾਂਗੇ। ਗੁਰਦੁਆਰਾ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਪਿੰਡ ਆਲੋਅਰਖ। ਗੁਰਦੁਆਰਾ ਮੰਜੀ ਸਾਹਿਬ ਜੀ ਇਤਿਹਾਸ ਹੇਠਾਂ ਲਿਖੇ ਅਨੁਸਾਰ ਸਨਮਾਨਯੋਗ ਹਸਤੀਆਂ ਨਾਲ ਜੁੜਿਆ ਹੋਇਆ ਹੈ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਦੀਵਾਨ ਟੋਡਰਮੱਲ ਜੀ। ਇਤਿਹਾਸ ਗੁਰਦੁਆਰਾ ਮੰਜੀ ਸਾਹਿਬ ਵਿਖੇ ਪਹਿਲੇ ਪਹਿਲੀ ਯਾਤਰਾ ਸਮੇਂ ਤਿੰਨ ਸੌ ਸੰਗਤ ਸਮੇਤ ਨੌ ਨੌਵੇਂ ਪਾਤਸ਼ਾਹ ਨੇ ਚਰਨ ਪਾਏ। ਸਤਿਗੁਰ ਜੀ ਨੇ ਨਾਲ ਮਾਤਾ ਗੁਜਰ ਕੌਰ ਜੀ, ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਜੀ ਅਤੇ ਨੱਥੂ ਰਾਮ ਦੀ ਰਾਮ ਦਾ ਬਾਬਰੀ ਜਥਾ ਸੀ। ਜਿਸ ਨਿੰਮ ਦੇ ਥੱਲੇ ਸਤਿਗੁਰ ਨੇ ਆਸਣ ਲਾਇਆ ਸੀ, ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸਨ। ਸਤਿਗੁਰਾਂ ਦੇ ਆਸਣ ਲਾਉਣ ਲਈ ਜ਼ਮੀਨ ਜੋ ਹੁਣ ਗੁਰਦੁਆਰਾ ਸਾਹਿਬ ਵਾਲੀ ਹੈ, ਦੀਵਾਨ ਟੋਡਰਮੱਲ ਦੀ ਸੀ। ਦੀਵਾਨ ਟੋਡਰਮੱਲ ਨੂੰ ਜਦੋਂ ਉਹਨਾਂ ਦੇ ਘਰ ਵਿੱਚ ਪਿੰਡ ਕਾਕੜਾ ਵਿਖੇ ਪਤਾ ਲੱਗਿਆ ਤਾਂ ਪਰਿਵਾਰ ਅਤੇ ਸੰਗਤਾਂ ਨੂੰ ਨਾਲ ਲੈ ਕੇ ਪ੍ਰਸ਼ਾਦਾ ਪਾਣੀ ਨਾਲ ਨਾਲ ਸਤਿਗੁਰਾਂ ਦੀ ਸੇਵਾ ਵਿੱਚ ਹਾਜ਼ਰ ਹੋਇਆ। ਟੋਡਰਮੱਲ ਨੇ ਦਿਨ ਰਾਤ ਮਨ ਤਨ ਨਾਲ ਤਨ ਕਰਕੇ ਸਤਸੰਗ ਸਤਿਗੁਰਾਂ ਦੀ ਸੇਵਾ ਕੀਤੀ, ਜਿਸ ਕਰਕੇ ਨੌਵੇਂ ਪਾਤਸ਼ਾਹ ਜੀ ਨੇ ਸਿੱਖਾਂ ਸਿੱਖ ਦੀ ਦਾਤ ਬਖਸ਼ ਕੇ ਰਿੱਧ ਸਿੱਧ ਨਾਮ ਦੀ ਦਾਤ ਬਖਸ਼ ਦਿੱਤੀ। ਟੋਡਰਮੱਲ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰਾ ਆਪ ਜੀ ਦੀ ਸੇਵਾ ਵਿੱਚ ਰਹਿਣ ਨੂੰ ਦਿਲ ਕਰਦਾ ਹੈ, ਆਪਾਂ ਇੱਥੇ ਹੋਰ ਸਮਾਂ ਬਿਰਾਜੋ। ਸਤਿਗੁਰਾਂ ਨੇ ਬਚਨ ਕੀਤੇ ਸੀ ਕਿ ਅਸੀਂ ਤੇਰੇ ਅੰਗ ਸੰਗ ਹਾਂ, ਤੇਰੇ ਤੋਂ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੀ ਸੇਵਾ ਲੈਣੀ ਹੈ। ਧਨ ਦੌਲਤ ਸਭ ਕੁਝ ਗੁਰੂ ਦਾ ਸਮਝ ਕੇ ਕਮਾਈ ਕਰੀ ਚੱਲ। ਇੱਕ ਸਿੱਖ ਦੀ ਡਿਊਟੀ ਇਸ ਸਥਾਨ ਦੀ ਸੇਵਾ ਕਰਨ ਲਾਈ ਅਤੇ ਬਚਨ ਕੀਤਾ, ਜੋ ਵੀ ਤੇਰੇ ਕੋਲ ਵਸਤੂ ਆਵੇ ਸਾਡੀ ਜਾਣ ਕੇ ਸੰਭਾਲ ਲੈਣੀ।
ਕੁਝ ਸਮੇਂ ਪਿੱਛੋਂ ਸਮੇਂ ਨੇ ਕਰਵਟ ਲਈ। ਟੋਡਰਮੱਲ ਵਜ਼ੀਰ ਖਾਨ ਸੂਬੇ ਸਰਹੰਦ ਦਾ ਦੀਵਾਨ ਬਣ ਗਿਆ। ਦਸਵੇਂ ਪਾਤਸ਼ਾਹ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਵਜ਼ੀਰ ਖਾਨ ਨੂੰ ਅਸਹਿ ਅਤੇ ਅਕਹਿ ਕਸ਼ਟ ਦੇ ਕੇ ਸ਼ਹੀਦ ਕਰ ਦਿੱਤਾ। ਸਰੀਰਾਂ ਦਾ ਸੰਸਕਾਰ ਕਰਨ ਲਈ ਮੋਹਰਾਂ ਵਿਛਾ ਕੇ ਜਗ੍ਹਾ ਮੁੱਲ ਲੈਣ ਲਈ ਬਹੁਤ ਸ਼ਰਤ ਰੱਖੀ ਰੱਖ ਦਿੱਤੀ। ਦੀਵਾਨ ਦੀਵਾਨ ਟੋਡਰਮੱਲ ਨੇ ਸਤਿਗੁਰਾਂ ਦੇ ਬਚਨ ਯਾਦ ਕਰਦਿਆਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਮੋਹਰਾਂ ਵਿਛਾ ਕੇ ਤਿੰਨੇ ਸਰੀਰਾਂ ਦਾ ਸੰਸਕਾਰ ਕੀਤਾ। ਉਪਰੰਤ ਟੋਡਰਮੱਲ ਨੇ ਭਾਈ ਜੋਧ ਅਤੇ ਭਾਈ ਸੰਗਤ ਸਿੰਘ ਨੂੰ ਨਾਲ ਲੈ ਕੇ ਅੰਗੀਠੇ ਦੇ ਅਸਤ ਚੋਂ ਕਰਕੇ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋਅਰਖ ਵਾਲੀ ਜਗ੍ਹਾ 'ਤੇ ਟੋਆ ਪੁੱਟ ਕੇ ਰੱਖ ਦਿੱਤੇ ਅਤੇ ਉੱਪਰ ਥੜਾ ਬਣਾ ਦਿੱਤਾ। ਉਦੋਂ ਤੇ ਲੋਕੇ ਇਸ ਸਥਾਨ 'ਤੇ ਸੰਗਤਾਂ ਨੂੰ ਨਮਸਕਾਰ ਕਰਕੇ ਸਤਿਗੁਰ ਦੀ ਖੁਸ਼ੀ ਹਾਸਲ ਕਰਦੀਆਂ ਹਨ। ਉੱਨੀ ਸੌ ਇਕਾਨਵੇਂ ਵਿੱਚ ਕਾਰ ਸੇਵਾ ਦੌਰਾਨ ਇਹ ਅਸਤ ਬੜੇ ਤੇ ਥੜੇ ਦੇ ਥੱਲੋਂ ਕੱਢੇ ਗਏ। ਤਕਰੀਬਨ ਇੱਕ ਸਾਲ ਮਗਰੋਂ ਇਹ ਅਸਤ ਕੱਚ ਦੇ ਬਰਤਨ ਵਿੱਚ ਪਾ ਕੇ ਉਸ ਜਗ੍ਹਾ 'ਤੇ ਰੱਖ ਦਿੱਤੇ ਗਏ। ਹਰ ਸਾਲ ਇਸ ਯਾਦ ਵਿੱਚ ਸ਼ਹੀਦੀ ਦਿਹਾੜੇ 'ਤੇ ਫਤਿਹਗੜ੍ਹ ਸਾਹਿਬ ਤੋਂ ਚੌਦਾਂ ਪੋਹ ਨੂੰ ਮਹਾਨ ਸ਼ਹੀਦੀ ਜਥਾ ਯਾਦਗਾਰ ਨਗਰ ਕੀਰਤਨ ਆਉਂਦਾ ਹੈ। ਪਵਿੱਤਰ ਸਰੋਵਰ ਦੀ ਕਾਰ ਸੇਵਾ ਬਾਬਾ ਕਿਰਪਾਲ ਜੀ ਜੋ ਡੇਰਾ ਭਵਾਨੀਗੜ੍ਹ ਵੱਲੋਂ ਕਰਵਾਈ ਜਾ ਰਹੀ ਹੈ। ਸਰੋਵਰ ਦੀ ਪਟਾਈ ਸਮੇਂ ਕੁਦਰਤੀ ਤੌਰ 'ਤੇ ਜਲ ਦਾ ਸੋਮਾ ਪ੍ਰਗਟ ਹੋਇਆ ਸੀ। ਗੁਰਦੁਆਰਾ ਸਾਹਿਬ ਵਿਖੇ ਪੂਰਨਮਾਸੀ ਅਤੇ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਗੁਰੂ ਕਾ ਲੰਗਰ ਤੁਰਤ ਵਰਤਦਾ ਹੈ। ਜੋ ਵੀ ਸ਼ਰਧਾ ਨਾਲ ਆਉਂਦਾ ਹੈ, ਉਸ ਨੂੰ ਮਨ ਇੱਛਤ ਫਲ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ। ਹਾਂਜੀ ਦੋਸਤੋ, ਅੱਜ ਆਪਾਂ ਗੁਰਦੁਆਰਾ ਸਾਹਿਬ ਸ੍ਰੀ ਮੰਜੀ ਸਾਹਿਬ, ਜੋ ਕਿ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਿੰਡ ਆਲੋਅਰਖ ਵਿਖੇ ਬਣਿਆ ਹੋਇਆ। ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਦਰਸ਼ਨ ਕੀਤੇ। ਬਹੁਤ ਸੁੰਦਰ ਅਤੇ ਪਵਿੱਤਰ ਸਥਾਨ ਹੈ ਜੀ, ਯਾਦਗਾਰ ਸਥਾਨ ਹੈ। ਅਸੀਂ ਸਾਰੇ ਦਰਸ਼ਨ ਕੀਤੇ, ਸਾਰਾ ਬਲੌਗ ਬਣਾਇਆ, ਇਤਿਹਾਸ ਬਾਰੇ ਵੀ ਜਾਣਕਾਰੀ ਦਿੱਤੀ ਆਪਣੇ। ਸਾਰਾ ਬਲੌਗ ਆਪਣਾ ਜ਼ਰੂਰ ਦੇਖਿਓ, ਬਲੌਗ ਨੂੰ ਸ਼ੇਅਰ ਵੀ ਕਰਿਓ ਤੇ ਹੋ ਸਕੇ ਤਾਂ ਦਰਸ਼ਨ ਕਰਨ ਵੀ ਜ਼ਰੂਰ ਪਹੁੰਚਿਓ। ਬਹੁਤ ਪਵਿੱਤਰ ਸਥਾਨ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਆਪਣਾ ਬਲੌਗ ਕਿਵੇਂ ਲੱਗਿਆ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।